फतेहगढ़ साहिब में लोकसभा चुनाव प्रचार के दौरान एक दूसरे को चैलेंज करने और पलटवार का सिलसिला लगातार जारी है। रविवार को जहां कांग्रेस के उम्मीदवार डॉक्टर अमर सिंह ने आम आदमी पार्टी के उम्मीदवार गुरप्रीत सिंह जीपी को पाँच साल हलके से गायब रहने के आरोप पर ओपन डिबेट का चैलेंज किया था, वहीं जीपी ने भी इसका जवाब दिया। इसके साथ ही जीपी ने नशों के मुद्दों पर पूर्व डिप्टी सीएम सुखजिंदर सिंह रंधावा द्वारा इलेक्शन कमीशन को पत्र लिखने को लेकर भी कांग्रेस पर सियासी हमला किया। कहा कि सीएम भगवंत मान की सरकार नशों को लेकर गंभीर है। जब कांग्रेस सरकार में रंधावा गृह मंत्री थे तो उन्होंने क्या किया, बताएं। मान सरकार की नशों खिलाफ कार्यशैली के नतीजे आने वाले एक साल में सामने आ जाएंगे।
ਪ੍ਰਚਾਰ ਕਰ ਰਹੇ ਹੋ, ਕੀ ਕਹੋਗੇ ਖੰਨੇ ਦੇ ਵਿੱਚ?
ਖੰਨੇ 'ਚ ਪਹਿਲਾਂ ਹੀ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਘੱਟੋ ਘੱਟ ਸੌ ਦੇ ਕਰੀਬ ਲੋਕ ਕਾਂਗਰਸ ਪਾਰਟੀ ਤੇ ਅਕਾਲੀ ਦਲ ਪਾਰਟੀ ਛੱਡ ਕੇ ਆਏ ਨੇ ਤੇ ਆਹ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਵੇਰ ਦੇ ਅੱਠ ਦਸ ਫੰਕਸ਼ਨ ਕਰ ਚੁੱਕੇ ਹਾਂ ਤੇ ਹਰ ਪਾਸੇ ਲੋਕੀ ਭਗਵੰਤ ਮਾਨ ਜੀ ਤਾਰੀਫ ਕਰ ਰਹੇ ਆ। ਜੋ ਦੋ ਸਾਲ ਦੇ ਵਿੱਚ ਕੀਤਾ, ਐਜੂਕੇਸ਼ਨ ਤੇ ਕੀਤਾ, ਹੈਲਥ ਤੇ ਕੀਤਾ, ਚਾਹੇ ਜੌਬ ਤੇ ਕੀਤਾ, ਤੇ ਆ ਉਹ ਬੜਾ ਸ਼ਲਾਘਾ ਜੋ ਕੰਮ ਕੀਤਾ। ਤੇ ਕਿਉਂਕਿ ਤਰਤਾਲੀ ਹਜ਼ਾਰ ਦੇ ਕਰੀਬ ਕਦੇ ਵੀ ਕਿਸੇ ਕਿਸੇ ਵੀ ਗੌਰਮੈਂਟ ਨੇ ਦੋ ਸਾਲ ਨੌਕਰੀ ਨਹੀਂ ਦਿੱਤੀਆਂ। ਚੰਗੇ ਅੱਜ ਹੌਸਪੀਟਲ ਬਣ ਰਹੇ, ਚੰਗੇ ਸਕੂਲ ਬਣ ਰਹੇ ਆ। ਮੈਂ ਸਕੂਲ ਆਫ ਐਮੀਨੈਂਸ ਹਰ ਹਰ ਹਲਕੇ 'ਚ ਬਣਿਆ। ਉਹ 'ਚ ਜਿਹੜੇ ਕੁਆਲਿਟੀ ਵਾਲੇ ਬੱਚੇ ਆ, ਜਿਹੜੇ ਮੈਰਿਟ 'ਚ ਆਉਂਦੇ, ਉਹ ਬੱਚੇ ਜ਼ਿਆਦਾ ਉਹਨਾਂ ਨੂੰ ਵੀ ਜ਼ਿਆਦਾ ਇੰਟੈਲੀਜੈਂਟ ਬੱਚੇ ਨੂੰ ਕਰਨਾ ਤਾਂ ਉਹ ਉਹ ਸਕੂਲ 'ਚ ਵਧੀਆ ਐਜੂਕੇਸ਼ਨ ਹੋ ਰਹੀ ਹੈ। ਉੱਥੇ ਪ੍ਰੋਜੈਕਟਰ ਰੂਮ, ਕੰਪਿਊਟਰ ਰੂਮ, ਉਹਦੇ ਵਿੱਚ ਬੱਚੇ ਜਿਹੜੇ ਆ ਆਉਣ ਵਾਲੇ ਟਾਈਮ 'ਚ ਕੰਪੀਟੀਸ਼ਨ ਬੱਚਿਆਂ ਨੇ ਦੇਣਾ, ਜਾਂ ਕਿਸੇ ਨੇ ਈ ਟੀ ਟੀ ਟੈਸਟ ਦੇਣਾ ਬੱਚਿਆਂ ਨੇ, ਜਾਂ ਕਿਸੇ ਨੇ ਪੀ ਐਮ ਟੀ ਦੇਣਾ, ਜਾਂ ਕਿਤੇ ਜੇ ਈ ਟੀ ਦੇਣਾ, ਅਤੇ ਜੇ ਕਿਸੇ ਨੇ ਕੰਪੀਟੀਸ਼ਨ ਜਾਂ ਕੋਈ ਪੀ ਸੀ ਆਰ ਦਾ ਪੇਪਰ ਜਾਂ ਕਾਂਸਟੇਬਲ ਦਾ ਪੇਪਰ ਜਾਂ ਕੋਈ ਪੁਲਿਸ ਦੀ ਜੋਬ ਹੈ, ਉਹ ਅੱਜ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਮਿਲ ਰਹੀ ਹੈ। ਇੱਥੇ ਜਿਵੇਂ ਖੰਨੇ ਦੀ ਗੱਲ ਕਰੀਏ, ਖੰਨੇ 'ਚ ਅੱਠ ਦੇ ਕਰੀਬ ਲਾਇਬ੍ਰੇਰੀਆਂ ਬਣਦੀਆਂ ਨੇ ਬਣ ਰਹੀਆਂ ਨੇ ਅਤੇ ਘੱਟੋ ਘੱਟ ਬੱਤੀ ਲੱਖ ਰੁਪਏ ਦੇ ਨਾਲ ਇੱਕ ਕੋਸਟ ਇੱਕ ਲਾਇਬ੍ਰੇਰੀ ਤਿਆਰ ਹੋਣੀ। ਉਹਦੇ ਵਿੱਚ ਜਿਹੜੀਆਂ ਬੁੱਕਸ ਆਉਣੀਆਂ ਨੇ, ਉਹ ਕਈ ਵਾਰ ਇੱਕ ਬੁੱਕ ਸ਼ੋਪ 'ਤੇ ਨਹੀਂ ਮਿਲਦੀਆਂ। ਜਿਹੜੀਆਂ ਆਪਾਂ ਸਕਸੈਸ ਜੇ ਲਾਈਫ 'ਚ ਆਪਾਂ ਕੋਈ ਟੈਸਟ ਦੇਣੇ ਨੇ, ਕੋਈ ਪੀ ਸੀ ਆਰ ਟੈਸਟ ਦੇਣਾ ਜਾਂ ਕੋਈ ਪੁਲਿਸ ਜੋਬ, ਪੁਲਿਸ ਆਫਿਸਰ ਲਈ ਕੋਈ ਡੀ ਐਸ ਪੀ ਦਾ ਐਗਜ਼ਾਮ ਜਾਂ ਕੋਈ ਪੀ ਸੀ ਆਰ ਦੇਣਾ, ਉਹ ਤੁਹਾਨੂੰ ਬੁੱਕਸ ਉੱਤੇ ਮਿਲਣਗੀਆਂ। ਜਾਂ ਆਉਣ ਵਾਲੇ ਟਾਈਮ ਜਿਹੜੇ ਬੱਚੇ ਸਾਡੇ ਉਹ ਕਿਤਾਬਾਂ ਪੜ੍ਹ ਕੇ, ਚੰਗੀ ਐਜੂਕੇਸ਼ਨ ਲੈ ਕੇ ਵਧੀਆ ਜਗ੍ਹਾ 'ਤੇ ਉਹ ਸੈੱਟ ਹੋ ਸਕਦੇ ਆ ਅਤੇ ਆਉਣ ਵਾਲੇ ਟਾਈਮ 'ਚ ਜਿਹੜਾ ਪੰਜਾਬ 'ਚ ਰੁਜ਼ਗਾਰ ਵਧਣਗੇ।
ਸੁਖਜਿੰਦਰ ਸਿੰਘ ਰੰਧਾਵਾ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਲਿਖਦੇ ਨੇ ਕਿ ਪੰਜਾਬ 'ਚ ਘਰ ਘਰ ਨਸ਼ਾ ਵਿਕ ਰਿਹਾ, ਸਰਕਾਰ ਤੇ ਵੀ ਗੰਭੀਰ ਇਲਜ਼ਾਮ ਲਗਾਉਂਦੇ ਨੇ।
ਇਹ ਬਹੁਤ ਉਹ ਹੈ, ਬੜੀਆਂ ਗੱਲਾਂ ਮਾਰਦਾ। ਉਹ ਪਿੱਛੇ ਹੋਮ ਮਿਨਿਸਟਰ ਸੀਗਾ, ਉਹਨਾਂ ਨੇ ਕੀ ਕਰਤਾ? ਅੱਜ ਸਰਕਾਰ ਸਾਡੀ ਜੇ ਭਗਵੰਤ ਮਾਨ ਜੀ ਪੂਰਾ ਪੂਰਾ ਜੋ ਕੰਮ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ, ਤੇ ਆਉਣ ਵਾਲੇ ਟਾਈਮ 'ਚ ਇਹਦਾ ਰਿਜ਼ਲਟ ਹੈ ਵਿਦਇਨ ਈਅਰ ਮਿਲੂਗਾ।
ਜੀ ਸਾਹਿਬ, ਅੱਜ ਅਮਰ ਸਿੰਘ ਨੇ ਵੀ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਤੇ ਉਹਨਾਂ ਨੇ ਆਉਂਦੇ ਸਾਰ ਕਿਹਾ ਕਿ ਓਪਨ ਚੈਲੰਜ ਹੈ ਜੀਪੀ ਨੂੰ ਵੀ ਮੈਨੂੰ ਦੱਸਣ ਮੈਂ ਪੰਜ ਸਾਲ 'ਚ ਕਿੱਥੇ ਨਹੀਂ ਗਿਆ, ਤੇ ਉਹਨਾਂ ਦੇ ਹਲਕੇ 'ਚ ਸਾਢੇ ਤਿੰਨ ਕਰੋੜ ਰੁਪਏ ਦਿੱਤਾ।
ਪੰਜ ਸਾਲ ਦੇ ਵਿੱਚ ਉਹਨੂੰ ਇਹ ਪੁੱਛ ਲਿਓ ਕਿ ਜਦੋਂ ਪੰਤਾਲੀ ਦਿਨ ਜੀਪੀ ਦੀ ਕੰਪੇਨ ਸੀ, ਜਦੋਂ ਚੰਨੀ ਦਾ ਪਰਿਵਾਰ ਜੀਪੀ ਨੂੰ ਤੰਗ ਕਰ ਰਿਹਾ ਸੀ, ਇੱਕ ਦਿਨ ਵੀ ਲੋਕੇਸ਼ਨ ਆਪਦੀ ਦਿਖਾ ਦੇ ਮੇਰੇ ਹਲਕੇ 'ਚ, ਮੈਂ ਉਹਦਾ ਦੇਣਦਾਰ ਰਵਾਂਗਾ।
Thank you.
ਅੱਜ ਅਸੀਂ ਅ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਜੋ ਆਮ ਆਦਮੀ ਪਾਰਟੀ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਨੂੰ ਲੈ ਕੇ ਖੰਨੇ ਦੇ ਸੁਭਾਸ਼ ਬਾਜ਼ਾਰ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ। ਔਰ ਖੰਨਾ ਜਿਹੜੀ ਕਨਸਟੀਟੂਐਂਸੀ ਹੈ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸਭ ਤੋਂ ਵੱਡੀ ਕਨਸਟੀਟੂਐਂਸੀ ਵੱਲੋਂ ਜਾਣਿਆ ਜਾਂਦਾ ਹੈ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਬਹੁਤ ਵੱਡਾ ਬਾਜ਼ਾਰ ਹੈ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਕਿਉਂ ਨਾ ਅਸੀਂ ਜੀਪੀ ਸਾਹਿਬ ਨੂੰ ਸਾਰੇ ਡੋਰ ਟੂ ਡੋਰ ਕੰਪੇਨ ਕਰਾਈਏ ਔਰ ਲੋਕਾਂ ਦਾ ਇੰਨਾ ਪਿਆਰ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਇਸ ਤਰੀਕੇ ਨਾਲ ਲੋਕ ਸਪੋਰਟ ਕਰ ਰਹੇ ਹੈ ਕਿ ਮੈਂ ਇਸ ਗੱਲ ਦੀ ਸਾਰੇ ਆਪਣੇ ਖੰਨੇ ਦੇ ਜਿੰਨੇ ਮੇਰੇ ਵੋਟਰ ਸਪੋਰਟਰ ਤੇ ਜਿੰਨੇ ਵਸਨੀਕ ਨੇ, ਮੇਰੇ ਕੋਲ ਅਲਫਾਜ਼ ਨਹੀਂ ਮੈਂ ਕਿਹੜੇ ਹਲਾ ਮਤਲਬ ਕਿ ਜ਼ੁਬਾਨ ਦੇ ਨਾਲ, ਕਿਹੜੇ ਅਲਫਾਜ਼ਾਂ ਦੇ ਨਾਲ ਆਪਣੇ ਉਹਨਾਂ ਵਰਕਰਾਂ ਦਾ, ਵੋਟਰਾਂ, ਸਪੋਰਟਰਾਂ ਦਾ, ਉਰੇ ਦੇ ਵਸਨੀਕਾਂ ਦਾ, ਖੰਨੇ ਦੇ ਵਸਨੀਕਾਂ ਦਾ ਕਿਹੜੇ ਜ਼ੁਬਾਨ ਦੇ ਨਾਲ ਧੰਨਵਾਦ ਕਰਾਂ। ਰਿਣੀ ਹਾਂ ਮੈਂ ਉਸ ਗੱਲ ਦਾ, ਕਰਜ਼ਾਈ ਹਾਂ, ਇੰਨੀ ਪਿਆਰ ਦੇ ਰਹੇ ਹਾਂ ਔਰ ਬੜੀ ਆਸ ਤੇ ਉਮੀਦ ਕਰਦੇ ਹਾਂ ਕਿ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਰੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਜਿਤਾ ਕੇ ਲੋਕ ਸਭਾ ਦੀਆਂ ਪੌੜੀਆਂ ਚੜਾਵਾਂਗੇ ਜੀ।